ਕਿ ਤਸੀਹੇ ਝੱਲ ਲਏ, ਈਨ ਨਹੀਂ ਮੰਨੀ, ਸੂਬੇ ਨੂੰ ਲਲਕਾਰਿਆ, ਕਿਹਾ ਨਹੀਂ ਜੀ ਜੀ, ਕਿ ਸਾਹਿਬਜ਼ਾਦਿਆਂ ਨੇ ਸ਼ਹੀਦੀ ਦੇ ਕੇ ਸਿੱਖੀ ਦੀ ਪੱਕੀ ਕਰਤੀ ਨੀਂਹ ਜੀ, ਪੱਕੀ ਕਰਤੀ ਨੀਂਹ ਜੀ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਸ਼ਹੀਦੀ ਦਿਹਾੜੇ ਚੱਲ ਰਹੇ ਆ ਔਰ ਇਹਨਾਂ ਦਿਨਾਂ ਵਿੱਚ ਮਨ 'ਚ ਬਹੁਤ ਬੈਰਾਗ ਵੀ ਉੱਠਦਾ ਹੈ ਅਤੇ ਵੱਡੀ ਗੱਲ ਇਹ ਹੈ ਕਿ ਸਿੱਖ ਕੌਮ ਸਦਾ ਚੜ੍ਹਦੀ ਕਲਾ 'ਚ ਰਹਿਣਾ, ਉਹਦੀ ਇਹ ਜੀਂਦੀ ਜਾਗਦੀ ਤਸਵੀਰ ਤੁਹਾਨੂੰ Nawanshahr ਚੰਡੀਗੜ੍ਹ ਰੋਡ ਤੇ ਕੰਗਾਰੂ ਅਬਰੋਡ ਦੇ ਬਿਲਕੁਲ ਬਾਹਰ ਨਜ਼ਰ ਆ ਰਹੀ ਹੈ, ਕਿਉਂਕਿ ਸ਼ਹੀਦੀ ਦਿਹਾੜਿਆਂ ਨੂੰ ਵੀ ਅਸੀਂ ਯਾਦ ਕਰਦੇ ਆ ਤਾਂ ਸੇਵਾ ਭਾਵਨਾ ਨਾਲ ਯਾਦ ਕਰਦੇ ਆ, ਸਮਰਪਿਤ ਹੋ ਕੇ ਯਾਦ ਕਰਦੇ ਆ ਔਰ ਨਾਲ ਦੀ ਨਾਲ ਨੌਜਵਾਨ ਜਿਹੜੀ ਪੀੜ੍ਹੀ ਹੈ ਅਤੇ ਸੰਗਤ ਹੈ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਯਾਦ ਕਰਾਉਣ ਦੀ ਜਿਹੜੇ ਗੁਰਸਿੱਖ ਨੇ ਉਹ ਕੋਸ਼ਿਸ਼ ਕਰਦੇ ਆ ਕਿ ਸਾਨੂੰ ਗੁਰੂ ਮਹਾਰਾਜ ਦੀਆਂ ਕੁਰਬਾਨੀਆਂ ਯਾਦ ਰਹਿਣ ਔਰ ਇਹ ਗੱਲ ਸਾਨੂੰ ਆਪਣੇ ਮਨ 'ਚ ਪੱਕੀ ਕਰ ਲੈਣੀ ਚਾਹੀਦੀ ਹੈ ਕਿ ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ, ਕਿ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ, ਜਾਂ ਕਹਿ ਲਈਏ ਪੂਰੀ ਦੁਨੀਆ ਦੀ ਚਾਦਰ ਧੰਨ ਧੰਨ ਗੁਰੂ ਤੇਗ ਬਹਾਦਰ। ਔਰ ਅੱਜ ਇੱਥੇ ਲੰਗਰ ਲਗਾਏ ਗਏ ਨੇ, ਚਾਹ ਪਕੌੜੇ ਦੇ ਲੰਗਰ ਲਗਾਏ ਗਏ ਨੇ। ਬੜੀ ਸੇਵਾ ਭਾਵਨਾ ਨਾਲ ਮਨ 'ਚ ਬੈਰਾਗ ਰੱਖ ਕੇ ਵੱਡੇ ਵੀਰ ਰਜਿੰਦਰ ਭਾਜੀ, ਪ੍ਰਦੀਪ ਭਾਜੀ ਨੇ ਇੱਥੇ ਸਾਨੂੰ ਬੁਲਾਇਆ ਔਰ ਬਾਕੀ ਪੂਰੀ ਜਾਣਕਾਰੀ ਇਹਨਾਂ ਤੋਂ ਲੈਂਦੇ ਹਾਂ ਕਿ ਕਿੱਧਰ ਤੋਂ ਤਿਆਰੀਆਂ ਚੱਲ ਰਹੀਆਂ ਸੀ ਔਰ ਹੋਰ ਕਿਹੜੇ ਕਿਹੜੇ ਜਿਹੜੇ ਭਰਾ ਨਾਲ ਜੁੜੇ ਹੋਏ ਆ, ਭੈਣਾਂ ਨਾਲ ਜੁੜੇ ਹੋਏ ਆ। ਰਜਿੰਦਰ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਰੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾੜੈ ਖੇਤ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤਉ ਆਓ ਹਮਾਰੇ ਪਾਸ। ਅੱਜ ਅਸੀਂ ਇਹ ਸ਼ਹੀਦੀ ਦਿਹਾੜਿਆਂ ਤੇ ਉਹਨਾਂ ਮਹਾਨ ਸ਼ਹੀਦਾਂ ਦੇ ਦਿਨ ਮਨਾ ਰਹੇ ਹਾਂ। ਧੰਨ ਧੰਨ ਸਰਬੰਸਦਾਨੀ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਜਿਨ੍ਹਾਂ ਨੇ ਚਮ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ ਫਤਿਹਗੜ੍ਹ ਸਾਹਿਬ ਦੀ ਸਰਹੰਦ ਦੀ ਧਰਤੀ ਤੇ ਸ਼ਹਾਦਤ ਦਾ ਜਾਮ ਪੀਤਾ। ਧੰਨ ਧੰਨ ਸਰਬੰਸਦਾਨੀ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਐਸੀ ਕਿਤੇ ਦੁਨੀਆ ਤੇ ਮਿਸਾਲ ਨਹੀਂ ਮਿਲਦੀ ਕਿ ਇੱਕ ਪਿਤਾ ਨੇ ਆਪਣੇ ਚਾਰ ਪੁੱਤਰ, ਪਿਤਾ, ਸਾਰਾ ਸਰਵੰਸ ਇਸ ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣ ਦੇ ਲਈ, ਇਸ ਦੇਸ਼ ਦੀ ਆਨ ਸ਼ਾਨ ਦੇ ਬਦਲੇ ਸਾਰਾ ਪਰਿਵਾਰ ਉਹਨਾਂ ਨੇ ਵਾਰ ਦਿੱਤਾ। ਕਿਤੇ ਵੀ ਇਹੋ ਜਿਹੀ ਮਿਸਾਲ ਸਾਨੂੰ ਨਹੀਂ ਮਿਲਦੀ। ਤੇ ਉਹਨਾਂ ਦੇ ਚਿਹਰੇ ਤੇ ਕੋਈ ਨਾ ਮਲਾਲ ਸੀ, ਨਾ ਕੋਈ ਸ਼ਿਕਨ ਸੀ, ਨਾ ਕੋਈ ਕਿਸੇ ਨਾਲ ਸ਼ਿਕਵਾ ਸੀ। ਅੱਲਾ ਯਾਰ ਖਾਂ ਜੋਗੀ ਜਿਹੜੇ ਮੁਸਲਿਮ ਮਹਾਨ ਰਾਈਟਰ ਹੋਏ ਆ, ਤੇ ਉਹਨਾਂ ਨੇ ਵੀ ਇਹ ਲਿਖਿਆ ਹੈ, एक हिंद में तीर्थ है यात्रा के लिए, कटाए बाप ने बच्चे जहां खुदा के लिए। ਗੁਰੂ ਸਾਹਿਬ ਦੀ ਤਾਰੀਫ ਦੇ ਵਿੱਚ ਉਹਨਾਂ ਨੇ ਹੋਰ ਵੀ ਲਿਖਿਆ ਹੈ, ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਉਹ ਕਹਿੰਦੇ ਸਨ ਚਾਹੇ ਸਮੁੰਦਰ ਦੀਆਂ ਸਿਆਹੀਆਂ ਬਣਾ ਲਈਆਂ ਜਾਣ, ਜਿੰਨੇ ਜੰਗਲ ਆ ਉਹਨਾਂ ਦੀਆਂ ਕਲਮਾਂ ਬਣਾ ਲਈਆਂ ਜਾਣ, ਤਾਂ ਵੀ ਅਸੀਂ ਗੋਬਿੰਦ ਸਾਹਿਬ ਦੀ ਤਾਰੀਫ ਉਹ ਵੀ ਘੱਟ ਹੈ। ਤੇ ਗੁਰੂ ਸਾਹਿਬ ਜੀ ਜਦੋਂ ਸਤਾਰਾਂ ਸੌ ਚਾਰ ਈਸਵੀ ਵਿੱਚ ਅੱਠ ਮਹੀਨੇ ਦੇ ਘੇਰੇ ਤੋਂ ਬਾਅਦ ਮੁਗਲ ਫੌਜਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਿਆ ਸੀ, ਅੱਠ ਮਹੀਨੇ ਦੇ ਘੇਰੇ ਤੋਂ ਬਾਅਦ ਗੁਰੂ ਸਾਹਿਬ ਨੇ ਗੁਰਮਤਾ ਸਿੰਘਾਂ ਨਾਲ ਕਰਕੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਜਦੋਂ ਕੂਚ ਕੀਤਾ ਤਾਂ ਪਹਿਲਾ ਪੜਾਅ ਸਰਸਾ ਦੇ ਨਦੀ, ਕਿਉਂਕਿ ਸਰਸਾ ਦੇ ਵਹਾਅ, ਪਾਣੀ ਦਾ ਵਹਾਅ ਬੜਾ ਚੜ੍ਹਿਆ ਹੋਇਆ ਸੀਗਾ। ਗੁਰੂ ਸਾਹਿਬ ਨੇ ਜਦੋਂ ਉੱਥੋਂ ਕੂਚ ਕੀਤਾ ਤਾਂ ਬਹੁਤ ਸਾਰੇ ਮੁਗਲ ਫੌਜਾਂ ਨੇ ਆਪਣੀਆਂ ਕਸਮਾਂ ਕੁਸਮਾਂ ਤੋੜ ਕੇ ਉੱਥੇ ਚੜ੍ਹਾਈ ਕਰ ਦਿੱਤੀ, ਪਿੱਠ ਪਿੱਛੇ ਹਮਲਾ ਕੀਤਾ, ਉੱਥੇ ਭਿਅੰਕਰ ਧੋਖਾ ਕੀਤਾ ਜੀ, ਵੱਡਾ ਧੋਖਾ ਕੀਤਾ।
ਧੋਖਾ ਧੋਖਾ ਕੀਤਾ।
ਤੇ ਉਹਨਾਂ ਨੇ ਬਾਈ ਧਾਰ ਦੇ ਰਾਜੇ ਵੀ ਉਸ ਵੇਲੇ ਨਾਲ ਸੀਗੇ ਕਿਤੇ ਨਾ ਕਿਤੇ, ਤੇ ਉਹਨਾਂ ਨੇ ਧੋਖਾ ਕਰਕੇ ਗੁਰੂ ਸਾਹਿਬ ਤੇ ਸਿਰ ਸਰਸਾ ਦੀ ਨਦੀ ਤੇ ਵੱਡਾ ਭਿਅੰਕਰ ਯੁੱਧ ਹੁੰਦਾ ਆ। ਗੁਰੂ ਸਾਹਿਬ ਦੇ ਅਨੇਕਾਂ ਸਿੰਘ, ਅਨੇਕਾਂ ਘੋੜੇ, ਪਵਿੱਤਰ ਗ੍ਰੰਥ, ਬਹੁਤ ਸਾਰਾ ਕੀਮਤੀ ਖਜ਼ਾਨੇ ਉਸ ਵੇਲੇ ਜਿਹੜੇ ਸਰਸਾ ਦੀ ਭੇਟ ਚੜ੍ਹ ਜਾਂਦੇ ਆ। ਤੇ ਗੁਰੂ ਸਾਹਿਬ ਦਾ ਉੱਥੇ ਪਰਿਵਾਰ ਦਾ ਉੱਥੇ ਵਿਛੋੜਾ ਪੈ ਜਾਂਦਾ ਆ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਉਹ ਅਲੱਗ ਹੋ ਜਾਂਦੇ ਆ, ਤੇ ਬਾਕੀ ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਨਾਲ ਸੇ ਮਾਤਾ ਸੁੰਦਰੀ ਜੀ ਉਹ ਵੀ ਅਲੱਗ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਇਹ ਮਾਤਾ ਜਿਹੜੇ ਛੋਟੇ ਸਾਹਿਬਜ਼ਾਦੇ ਆ ਉਹ ਸਹੇੜੀ ਜਾਂਦੇ ਆ। ਉੱਥੇ ਗੰਗੂ ਨੇ ਲਾਲਚ ਦੇ ਵਿੱਚ ਆ ਕੇ ਉਹਨਾਂ ਨੂੰ ਸੂਬੇ ਸਰਹੰਦ ਦੇ ਵਜ਼ੀਰ ਕੋਲ ਫੜਾ ਦਿੱਤੇ, ਕੈਦ ਕਰਵਾ ਦਿੱਤੇ। ਸੂਬੇ ਸਰਹੰਦ ਜਿਹੜਾ ਵਜ਼ੀਰ ਸੀਗਾ ਉਹ ਛੋਟੇ ਲਾਲਾਂ ਨੂੰ, ਗੁਰੂ ਸਾਹਿਬ ਦੇ ਲਾਲਾਂ ਨੂੰ ਝੁਕਾਉਣਾ ਚਾਹੁੰਦਾ ਸੀਗਾ, ਡਰਾਉਣਾ ਚਾਹੁੰਦਾ ਸੀਗਾ, ਧਮਕਾਉਣਾ ਚਾਹੁੰਦਾ ਸੀਗਾ। ਤੇ ਇਸਲਾਮ ਕਬੂਲ ਕਰਨ ਦੇ ਲਈ ਉਹਨੇ ਗੁਰੂ ਸਾਹਿਬ ਦੇ ਲਾਲਾਂ ਨੂੰ ਬੜੇ ਲਾਲਚ ਦਿੱਤੇ, ਬੜਾ ਡਰਾਇਆ, ਧਮਕਾਇਆ, ਪਰ ਗੁਰੂ ਸਾਹਿਬ ਦੇ ਲਾਲ ਨਾ ਉਹ ਝੁਕੇ, ਨਾ ਉਹ ਡਰੇ, ਨਾ ਉਹ ਉਹਨਾਂ ਤੇ ਕੋਈ ਖੌਫ ਸੀ। ਉਹਨਾਂ ਦੇ ਖੌਫ ਸੀ ਸਿਰਫ ਅਕਾਲ ਪੁਰਖ ਦਾ, ਤੇ ਉਹਨਾਂ ਨੂੰ ਕਿਸੇ ਬੰਦੇ ਦਾ ਕੋਈ ਡਰ ਨਹੀਂ ਸੀਗਾ। ਤੇ ਉਹਨਾਂ ਨੇ ਪੁੱਛਿਆ ਵੀ ਜੇ ਤੁਹਾਨੂੰ ਅਸੀਂ ਛੱਡ ਦਈਏ ਤਾਂ ਤੁਸੀਂ ਕੀ ਕਰੋਗੇ? ਉਹਨਾਂ ਨੇ ਕਿਹਾ ਅਸੀਂ ਜੰਗਲ 'ਚ ਜਾਵਾਂਗੇ, ਖਾਲਸਾ ਪੰਥ ਨੂੰ ਇਕੱਠਾ ਕਰਾਂਗੇ, ਸ਼ਸਤਰ ਵਿੱਦਿਆ ਨਾਲ ਲੈਸ ਹੋ ਕੇ ਸਰਹੰਦ ਦੀ ਇੱਟ ਦੇ ਇੱਟ ਨਾਲ ਖੜਕ ਇੱਟ ਨਾਲ ਇੱਟ ਖੜਕਾਵਾਂਗੇ ਅਤੇ ਜੁਰ ਜ਼ਬਰ ਤੇ ਜ਼ੁਲਮ ਦਾ ਨਾਸ਼ ਕਰਾਂਗੇ। ਗੁਰੂ ਸਾਹਿਬ ਨੇ ਆਪ ਹੱਥੀਂ ਵੱਡੇ ਸਾਹਿਬਜ਼ਾਦੇ ਚਮਕੌਰ ਗੜ੍ਹੀ ਦੀ ਜੰਗ ਦੇ ਵਿੱਚ ਆਪ ਹੱਥੀਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਨੂੰ ਚਮਕੌਰ ਗੜ੍ਹੀ ਦੀ ਜੰਗ ਦੇ ਵਿੱਚ ਆਪ ਹੱਥੀਂ ਹੱਸ ਹੱਸ ਕੇ ਉਹਨਾਂ ਨੂੰ ਤੋਰਿਆ ਤੇ ਉਹਨਾਂ ਨੇ ਸ਼ਹੀਦ ਦਾ ਸ਼ਹਾਦਤ ਦਾ ਜਾਮ ਪੀਤਾ। ਤੇ ਗੁਰੂ ਸਾਹਿਬ ਜੀ ਦੇ ਜਿਹੜੇ ਛੋਟੇ ਸਾਹਿਬਜ਼ਾਦੇ ਆ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ, ਜਦੋਂ ਉਹਨਾਂ ਨੂੰ ਹੁਕਮ ਆਇਆ ਕਿ ਉਹਨਾਂ ਨੇ ਸੂਬੇਦਾਰ ਵਜ਼ੀਰ ਖਾਨ ਨੇ ਹੁਕਮ ਦਿੱਤਾ ਕਿ ਇਹਨੂੰ ਜੀਂਦਿਆਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਜਾਵੇ, ਪਰ ਉਹ ਜਿਹੜੇ ਗੁਰੂ ਦੇ ਲਾਲ ਸੀਗੇ ਉਹ ਕਦੇ ਵੀ ਡੋਲੇ ਨਹੀਂ, ਅਡੋਲ ਰਹੇ। ਧੰਨ ਆ ਉਹਨਾਂ ਦੀ ਦਲੇਰੀ, ਉਹਨਾਂ ਦੀ ਹਿੰਮਤ, ਉਹਨਾਂ ਦਾ ਸਿਦਕ ਤੇ ਉਹਨਾਂ ਦੀ ਦ੍ਰਿੜਤਾ ਧੰਨ ਆ। ਅੱਜ ਤੱਕ ਸਾਨੂੰ ਕੋਈ ਐਡਾ ਵੱਡਾ ਜਿਗਰਾ ਨਹੀਂ ਮਿਲਦਾ ਕਿਸੇ ਵੀ। ਅੱਜ ਕੱਲ੍ਹ ਸਾਡੇ ਬੱਚੇ ਦੇ ਝਰੀਟ ਵੀ ਲੱਗ ਜਾਂਦੇ, ਅਸੀਂ ਸਾਰੇ ਵਿੱਚ ਹੀ ਆ ਤੇ ਅਸੀਂ ਸਾਰੇ, ਸਾਰਾ ਪਰਿਵਾਰ ਦਾ ਸਾਡਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ।
ਇਹੀ ਗੱਲ ਮੇਰੇ ਜ਼ਿਹਨ 'ਚ ਵੀ ਆ ਰਹੀ ਸੀ। ਉਹ ਮੰਜ਼ਰ ਜਾਂ ਯਾਦ ਕਰਦੇ ਆ ਕਿ ਸਾਡੇ ਬੱਚੇ ਦੇ ਮੱਛਰ ਵੀ ਲੜ ਜਾਵੇ, ਅਸੀਂ ਡਾਕਟਰਾਂ ਕੋਲ ਭੱਜੇ ਫਿਰਦੇ ਆ, ਔਰ ਐਡਾ ਵੱਡਾ ਜਿਗਰਾ ਗੁਰੂ ਸਾਹਿਬ ਇੰਨੇ ਮਹਾਨ ਨੇ ਕਿ ਜ਼ੁਬਾਨ ਬਹੁਤ ਛੋਟੀ ਹੈ ਔਰ ਰੌਂਗਟੇ ਖੜੇ ਹੋ ਜਾਂਦੇ ਆ, ਤੇ ਆਪਣੇ ਪਰਿਵਾਰ ਲਈ ਨਹੀਂ, ਸਿਰਫ ਜ਼ਬਰ ਲਈ ਕਿ ਜ਼ਬਰ ਤੋਂ ਲੋਕਾਂ ਨੂੰ ਬਚਾਉਣਾ। ਤੇ ਮਹਾਰਾਜ ਬਹੁਤ ਵੱਡੇ ਨੇ, ਕਰੋੜਾਂ ਵਾਰ ਉਸਤਤ ਕਰੀਏ ਤਾਂ ਵੀ ਘੱਟ ਹੈ ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿੰਨੀ ਵੀ ਤਾਰੀਫ ਕੀਤੀ ਜਾਵੇ ਉਹ ਘੱਟ ਆ, ਕਿਉਂਕਿ ਇਹ ਦੇਸ਼ ਦਾ ਜੇ ਆਪਾਂ ਲਿਖਦੇ ਆ ਇੰਡੀਆ, ਹਿੰਦੁਸਤਾਨ, ਭਾਰਤ, ਇਹ ਨਕਸ਼ਾ ਨਹੀਂ ਹੋਣਾ ਸੀਗਾ, ਇਹ ਦੁਨੀਆ ਤੋਂ ਗਾਇਬ ਹੋਣਾ ਸੀਗਾ। ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾ ਹੁੰਦੇ ਤਾਂ ਅੱਜ ਅਸੀਂ ਨਾ ਇੱਥੇ ਖੜੇ ਹੁੰਦੇ, ਅੱਜ ਅੱਜ ਸ਼ਹੀਦੀਆਂ ਸ਼ਹਾਦਤਾਂ ਨਾ ਮਨਾਉਂਦੇ ਹੁੰਦੇ, ਉਹਨਾਂ ਦਾ ਦਿਨ ਦਿਹਾੜੇ ਨਾ ਮਨਾਉਂਦੇ ਹੁੰਦੇ। ਤੇ ਉਹ ਇਸ ਕਰਕੇ।
ਤੇ ਇੱਕ ਇੱਕ ਗੱਲ ਇੱਕ ਗੱਲ ਹੋਰ ਹੈ ਕਿ ਦੇਖੋ ਜੀ, ਹਿਊਮਨ ਰਾਈਟਸ ਦੀ ਗੱਲ ਅਸੀਂ ਅੱਜ ਕਰਨ ਲੱਗੇ ਆ, ਅੱਜ ਲੋਕ ਜਾਗਰਤ ਹੋਏ ਆ, ਔਰ ਸਾਢੇ ਤਿੰਨ ਸੌ ਸਾਲ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਹਿਊਮਨ ਰਾਈਟਸ ਦੀ ਗੱਲ ਕੀਤੀ ਹੈ ਔਰ ਕਿਸੇ ਹੋਰ ਧਰਮ ਲਈ ਸ਼ਹਾਦਤ ਦਿੱਤੀ ਹੈ। ਲੋਕ ਤਾਂ ਅੱਜ ਹੁਣ ਜਾਗਰਤ ਹੋਣ ਲੱਗੇ ਆ। ਜੇ ਆਪਾਂ ਗੱਲ ਕਰੀਏ ਯੂ ਐਨ ਓ ਬਣਦੇ ਜਾਂ ਹੋਰ ਸੰਸਥਾਵਾਂ ਬਣਦੀਆਂ, ਪਰ ਮਹਾਰਾਜ ਸਭ ਤੋਂ ਪਹਿਲੇ ਨੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ ਪੂਰੀ ਕਾਇਨਾਤ 'ਚ।
ਹਾਂਜੀ ਬਾਬਾ ਜੀ।
ਜੀ।
ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮਹਾਨ ਪਾਵਨ ਦਰਬਾਰ ਦਾ ਜੋ ਇਹ ਵਰਤਾਰਾ ਹੈ, ਕਿਉਂਕਿ ਸਤਿਗੁਰੂ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਰੇ ਸੰਸਾਰ ਨੂੰ, ਸਾਰੀ ਲੁਕਾਈ ਨੂੰ ਆਪਣੀ ਗਲਵੱਕੜੀ 'ਚ ਲਿਆ ਹੋਇਆ ਹੈ। ਜਿੱਦਾਂ ਕਿ ਭਾਈ ਗੁਰਦਾਸ ਜੀ ਕਹਿੰਦੇ, ਜਾਹਰ ਪੀਰ ਜਗਤ ਗੁਰ ਬਾਬਾ। ਗੁਰੂ ਨਾਨਕ ਸਾਹਿਬ ਮਹਾਰਾਜ ਇਕੱਲੇ ਸਿੱਖਾਂ ਦੇ ਗੁਰੂ ਨਹੀਂ ਕਹੇ ਜਾ ਸਕਦੇ। ਮਹਾਰਾਜ ਸਾਰੇ ਸੰਸਾਰ ਦੇ, ਸਾਰੀ ਮਨੁੱਖਤਾ ਦੇ, ਸਾਰੀ ਸ੍ਰਿਸ਼ਟੀ ਦੇ ਗੁਰੂ ਆ ਤੇ ਸਾਰੀ ਸ੍ਰਿਸ਼ਟੀ ਨੂੰ ਉਹਨੇ ਆਪਣੀ ਬੁੱਕਲ 'ਚ ਲਿਆ। ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਆਪਾਂ ਜਿੰਨਾ ਵੀ ਇਤਿਹਾਸ ਦੇਖਦੇ ਹਾਂ, ਇਹਦੇ ਵਿੱਚ ਕਿਤੇ ਵੀ ਆਪਾਂ ਨੂੰ ਇਤਿਹਾਸ ਵਿੱਚ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਆਪਣੇ ਸਵਾਰਥ ਵਾਲੀ ਗੱਲ ਨਹੀਂ ਕੋਈ ਮਿਲੇਗੀ। ਸਤਿਗੁਰੂ ਜੀ ਨੇ ਜੋ ਵੀ ਕੀਤਾ ਪਰਮਾਰਥ ਕੀਤਾ। ਦੇਖੋ, ਅੱਜ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ। ਸਾਡੇ ਸਤਿਕਾਰਯੋਗ ਵੀਰ ਜੀ ਵੱਡੇ ਭਾਈ ਰਜਿੰਦਰ ਸਿੰਘ ਜੀ, ਪ੍ਰਦੀਪ ਸਿੰਘ, ਸਾਰਾ ਸਟਾਫ ਇਹਨਾਂ ਦਾ, ਜਿੰਨੇ ਵੀ ਸੇਵਾਦਾਰ ਆ, ਇਕੱਤਰ ਹੋ ਕਰਕੇ ਇੱਥੇ ਦੁੱਧ ਦੇ ਲੰਗਰ, ਚਾਹ ਪਕੌੜੇ ਲੰਗਰ ਚੱਲ ਰਹੇ ਆ।
ਇਹ ਸਾਧ ਸੰਗਤ ਜੀ ਕੋਈ ਪ੍ਰਗਟਾਵਾ ਜਾਂ ਕੋਈ ਆਪਣੀ ਟੌਰ ਜਾਂ ਆਪਣੀ ਹਉਮੈ ਹੰਕਾਰ ਵਾਸਤੇ ਨਹੀਂ ਹੈ। ਇਹਦੇ ਨਾਲ ਹੀ ਤਿੰਨ ਚਾਰ ਲੰਗਰ ਹੋਰ ਵੀ ਚੱਲਦੇ ਆ। ਦੇਖੋ, ਇਹ ਸਾਰਾ ਪ੍ਰੇਮ ਦੀ ਖੇਡ ਹੈ, ਕਿਉਂਕਿ ਸ਼ਹੀਦਾਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ। ਦੇਸ਼ ਧਰਮ ਦੇ ਲੇਖੇ ਲਾਣ ਲੱਗਿਆ ਉਹਨਾਂ ਨੇ ਇੱਕ ਪਲ ਨਹੀਂ ਸੋਚਿਆ। ਉਹਨਾਂ ਨੂੰ ਕਿਹੜਾ ਸੁੱਖ ਚੰਗੇ ਨਹੀਂ ਲੱਗਦੇ ਸੀ, ਜਾਂ ਉਹਨਾਂ ਨੂੰ ਕਿਹੜਾ ਐਸ਼ੋ ਆਰਾਮ ਚੰਗੇ ਨਹੀਂ ਲੱਗਦੇ ਸੀ, ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਹੜਾ ਗਰੀਬ ਸੀ। ਮਹਾਰਾਜ ਕੋ ਅਰਬਾਂ ਖਰਬਾਂ ਦਾ ਖਜ਼ਾਨਾ ਜਿਹੜਾ ਮਹਾਰਾਜ ਨੇ ਸਾਧ ਸੰਗਤ ਸਰਸਾ ਵੀਰ ਜੀ ਦੱਸਦੇ ਸੀ ਨਾ, ਸਰਸਾ 'ਚ ਰੋੜਿਆ ਸਾਰਾ ਕੁਝ, ਵੱਡੇ ਵੱਡੇ ਗ੍ਰੰਥ, ਕੀਮਤੀ ਖਜ਼ਾਨਾ, ਪਤਾ ਨਹੀਂ ਕਿੰਨਾ ਕੁ ਬੇਅੰਤ ਬੇਸ਼ੁਮਾਰ ਖਜ਼ਾਨਾ ਗੁਰੂ ਸਾਹਿਬ ਨੇ ਸਰਸਾ 'ਚ ਰੋੜ ਦਿੱਤਾ। ਜੇ ਸਤਿਗੁਰੂ ਜੀ ਦਾ ਮਾਇਆ ਨਾਲ ਪਿਆਰ ਹੁੰਦਾ ਤਾਂ ਜਿੱਦਾਂ ਮਰਜ਼ੀ ਬੜੇ ਬੜੇ ਰਾਜੇ ਨਾਲ ਸੰਧੀ ਹੋ ਜਾਣੀ ਸੀ, ਪਰ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸਿਖਾਲਿਆ ਨਾ ਜ਼ੁਲਮ ਕਰਨਾ, ਨਾ ਜ਼ੁਲਮ ਸਹਿਣਾ ਤੇ ਨਾ ਜ਼ੁਲਮ ਅੱਗੇ ਝੁਕਣਾ। ਇਹ ਖਾਲਸੇ ਦਾ ਧਰਮ ਹੈ। ਜਿੱਥੇ ਵੀ ਜ਼ੁਲਮ ਹੁੰਦਾ ਉੱਥੇ ਜਾ ਕਰਕੇ ਖਾਲਸਾ ਆਪਣਾ ਸਿਰ ਦੇ ਦੇਵੇ, ਆਪਣਾ ਆਪ ਕੁਰਬਾਨ ਕਰ ਦੇਵੇ, ਪਰ ਆਪਣੀਆਂ ਅੱਖਾਂ ਨਾਲ ਜ਼ੁਲਮ ਹੁੰਦਾ ਨਾ ਦੇਖੇ। ਇਹੀ ਸਿੱਖਿਆ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਤੋਂ ਮਿਲਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਹਾਨ ਯੋਧੇ ਬਜ਼ੁਰਗ ਮਾਤਾ ਮਾਤਾ ਗੁਜਰ ਕੌਰ ਜੀ, ਸਾਧ ਸੰਗਤ ਅੱਸੀ ਸਾਲ ਦੀ ਉਮਰ ਦੇ ਵਿੱਚ ਜਿਨ੍ਹਾਂ ਨੇ ਮਹਾਨ ਸ਼ਹਾਦਤਾਂ ਦੇ ਜਮਾ ਜਾਮ ਪੀਤੇ, ਆਪਣੇ ਹੱਥੀਂ ਆਪਣੇ ਪੋਤਰਿਆਂ ਨੂੰ ਤਿਆਰ ਕਰਕੇ ਭੇਜਿਆ ਸ਼ਹੀਦ ਹੋਣ ਵਾਸਤੇ। ਐਸੇ ਮਹਾਨ ਜੰਗੀ ਜਰਨੈਲ ਯੋਧੇ ਸਨ ਮਾਤਾ ਗੁਜਰ ਕੌਰ ਜੀ। ਸਾਧ ਸੰਗਤ ਸਤਿਕਾਰਯੋਗ ਮੋਤੀ ਰਾਮ ਜੀ ਮਹਿਰਾ, ਜਿਨ੍ਹਾਂ ਨੇ ਸਾਧ ਸੰਗਤ ਦੇਖੋ, ਜੇ ਮੋਤੀ ਰਾਮ ਜੀ ਮਹਿਰਾ ਨੇ ਮਹਾਨ ਸੇਵਾ ਕਰਕੇ ਦੋ ਚਾਰ ਗਲਾਸ ਲਾਲਾਂ ਨੂੰ, ਸਾਹਿਬਜ਼ਾਦਿਆਂ ਨੂੰ, ਮਾਤਾ ਨੇ ਦੁੱਧ ਦੇ ਛਕਾਏ ਤੇ ਅੱਜ ਸਿੱਖਾਂ ਨੇ ਦੁਨੀਆ ਵਿੱਚ ਦੁੱਧ ਹੀ ਦੁੱਧ ਕਰ ਦਿੱਤਾ। ਚਾਰੇ ਪਾਸੇ ਦੁੱਧ ਦੇ ਲੰਗਰ ਚੱਲ ਰਹੇ ਆ। ਦੁਨੀਆ ਦੇ ਉੱਪਰ ਕਿਸੇ ਪਾਸੇ ਚੱਲ ਜਾਓ ਤੁਸੀਂ, ਹਰ ਪਾਸੇ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਦੀ ਉਹਨਾਂ ਮਹਾਨ ਸ਼ਹੀਦਾਂ ਦੀ ਜੈ ਜੈਕਾਰ ਹੈ। ਪਾਤਸ਼ਾਹ ਦਾ ਵਚਨ ਹੈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜਿਹੜਾ ਸੱਚ ਧਰਮ ਦੇ ਮਾਰਗ ਤੇ ਚੱਲਦਾ ਹੈ ਭਾਈ, ਬੇਸ਼ੱਕ ਉਸ ਸਮੇਂ ਤੇ ਉਹਨੂੰ ਪ੍ਰਤਾੜਿਤ ਕੀਤਾ ਜਾਂਦਾ ਹੈ, ਉਹਦਾ ਤੂੰਬਾ ਤੂੰਬਾ ਉਡਾਇਆ ਜਾਂਦਾ ਹੈ, ਕਿਸੇ ਨੂੰ ਚਰਖੜੀ ਚਾੜਿਆ ਜਾਂਦਾ, ਕਿਸੇ ਦੇ ਬੰਦ ਬੰਦ ਕੱਟੇ ਜਾਂਦੇ, ਕਿਸੇ ਨੂੰ ਨੀਹਾਂ ਚਿਣ ਕੇ ਸ਼ਹੀਦ ਕੀਤਾ ਜਾਂਦਾ, ਕਿਸੇ ਨੂੰ ਲੱਖਾਂ ਦੀ ਸੈਨਾ ਦਾ ਲੱਖਾਂ ਜ਼ਾਲਮਾਂ ਦੇ ਮੋਹਰੇ ਖੜ ਕੇ ਤੇਗਾਂ ਤਲਵਾਰਾਂ ਛਾਤੀ ਤੇ ਖਾਣੀਆਂ ਪੈਂਦੀਆਂ, ਸ਼ਹਾਦਤਾਂ ਜਾਮ ਪਾਣੇ ਪੈਂਦੇ ਆ। ਪਰ ਸਮਾਂ ਆਉਂਦਾ ਸਾਰੀ ਦੁਨੀਆ ਉਹਨਾਂ ਦੀ ਜੈ ਜੈਕਾਰ ਕਰਦੀ ਹੈ। ਅੱਜ ਉਹ ਦਿਨ ਹੈ ਮਹਾਨ ਸ਼ਹੀਦਾਂ ਦੇ, ਜਿਨ੍ਹਾਂ ਨੂੰ ਸਾਰੀ ਦੁਨੀਆ, ਇਕੱਲਾ ਭਾਰਤ ਨਹੀਂ, ਦੁਨੀਆ ਦੇ ਕੋਨੇ-ਕੋਨੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ, ਉੱਥੇ ਮਹਾਨ ਇਹ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ। ਬਹੁਤ ਸੰਗਤਾਂ ਪ੍ਰੇਮ ਦੇ ਨਾਲ ਸਾਧ ਸੰਗਤ ਜੀ ਬੱਚੇ ਸੇਵਾਵਾਂ ਕਰ ਰਹੇ ਆ, ਲੰਗਰ ਵਰਤ ਰਹੇ ਆ। ਇਹ ਗੁਰੂ ਨਾਨਕ ਸਾਹਿਬ ਦੀ ਕਲਾ ਹੈ, ਉਹਨਾਂ ਮਹਾਨ ਸ਼ਹੀਦਾਂ ਨੂੰ ਨਮਨ ਹੈ।
ਵੱਡੀ ਗੱਲ ਹੈ, ਕਲਾ ਉਹਨਾਂ ਦੀ ਹੈ ਜੀ ਸਰ।
ਬਿਲਕੁਲ ਬਿਲਕੁਲ ਬਿਲਕੁਲ।
ਰਜਿੰਦਰ ਭਾਜੀ, ਮੁੱਖ ਸੋਚ ਹੈ ਕਿ ਜਿਹੜਾ ਅੱਜ ਲੰਗਰ ਲਗਾਇਆ ਗਿਆ, ਕਿਤੇ ਨਾ ਕਿਤੇ ਮੈਂ ਸਮਝ ਰਿਹਾ ਕਿ ਨੌਜਵਾਨ ਪੀੜ੍ਹੀ ਨੂੰ ਜਿਹੜੀ ਕੁਰਬਾਨੀਆਂ ਸਾਡੇ ਗੁਰੂ ਸਾਹਿਬਾਨ ਨੇ ਕੀਤੀਆਂ ਉਹ ਵੀ ਉਹ ਵੀ ਯਾਦ ਕਰਾਈਆਂ ਜਾਣ ਤੇ ਅਸੀਂ ਕਿਤੇ ਭੁੱਲ ਨਾ ਜਾਈਏ। ਉਹ ਤਾਂ ਸੋਚ ਹੈ, ਪਰ ਮੁੱਖ ਸੋਚ ਹੋਰ ਵੀ ਕੀ ਹੈ?
ਮੁੱਖ ਸੋਚ ਇਹੀ ਹੈ ਜੀ ਵੀ ਕਿਤੇ ਨਾ ਕਿਤੇ ਉਹ ਇੱਥੇ ਜਦੋਂ ਵੀ ਕੋਈ ਵੀ, ਚਾਹੇ ਉਹਨੂੰ ਕੋਈ ਗਿਆਨ ਨਹੀਂ ਹੈ ਵੀ ਕਈ ਕਈਆਂ ਨੂੰ ਨਹੀਂ ਪਤਾ ਸਾਹਿਬਜ਼ਾਦਿਆਂ ਦੇ ਇਤਿਹਾਸ ਦਾ ਜਾਂ ਕਿਵੇਂ, ਕਈ ਵਾਰ ਕੋਈ ਵੀ ਪ੍ਰਾਣੀ ਇੱਥੇ ਆਂਦਾ ਆ ਜਿਹਨੂੰ ਨਹੀਂ ਪਤਾ, ਜਦੋਂ ਇੱਥੇ ਦੇਖਦਾ ਆ ਫੋਟੋਆਂ ਤਸਵੀਰਾਂ ਲੱਗੀਆਂ, ਕਿਤੇ ਨਾ ਕਿਤੇ ਉਹਦਾ ਦਿਲ ਨੂੰ ਹਲੂਣਾ ਮਿਲਦਾ ਵੀ ਉਹਨਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਮਿਲਦੀ, ਜਾਂ ਉਹ ਪੁੱਛਦੇ ਆ ਵੀ ਇਹ ਕਿਸ ਤਰ੍ਹਾਂ, ਉਹਨਾਂ ਨੂੰ ਇਹ ਜਾਣਕਾਰੀ ਮਿਲਦੀ ਆ। ਤੇ ਮੇਨ ਸੋਚ ਇਹੀ ਆ ਵੀ ਕਿਤੇ ਨਾ ਕਿਤੇ ਉਹ ਉਸ ਇਤਿਹਾਸ ਬਾਰੇ, ਉਹ ਇਤਿਹਾਸ ਨਾਲ ਜੁੜਦੇ ਆ ਤੇ ਉਹਨਾਂ ਨੂੰ ਪਤਾ ਲੱਗਦਾ ਅੱਗੇ।
ਅੱਛਾ, ਮੈਂ ਦੇਖਦਾ ਬੱਚੇ ਵੀ ਜਦੋਂ ਆਪਣੇ ਬਜ਼ੁਰਗਾਂ ਨਾਲ ਆਉਂਦੇ ਆ ਤਾਂ ਪੁੱਛਦੇ ਆ ਕਿ ਲੰਗਰ ਕਿਉਂ, ਤਾਂ ਫਿਰ ਉਹ ਬਜ਼ੁਰਗ ਵੀ ਦੱਸਦੇ ਆ। ਅਦਰਵਾਈਜ਼ ਅੱਜ ਕੱਲ੍ਹ ਟਾਈਮ ਨਹੀਂ ਹੈਗਾ ਬੱਚਿਆਂ ਕੋਲ, ਉਹ ਸਾਰਾ ਦਿਨ ਫੋਨ ਚਲਾਈ ਜਾਂਦੇ ਆ। ਇੱਥੇ ਆਉਂਦੇ ਤਾਂ ਕਿਤੇ ਨਾ ਕਿਤੇ ਪਰਿਵਾਰ ਤੋਂ ਪੁੱਛਦੇ ਆ, ਆਪਣੀ ਦਾਦੀ ਤੋਂ, ਦਾਦੇ ਤੋਂ, ਪਿਓ ਤੋਂ ਪੁੱਛਦੇ ਕਿ ਕਿਉਂ ਇੱਥੇ ਕਿਉਂ ਆਏ।
ਬਹੁਤ ਸਾਰੀਆਂ ਬਹੁਤ ਸਾਰੀਆਂ ਸਾਡੇ 'ਚ, ਸਾਡੀ ਲੀਡਰਸ਼ਿਪ 'ਚ ਬਹੁਤ ਸਾਰੀਆਂ ਘਾਟਾਂ ਰਹੀਆਂ। ਇਸ ਦੇਸ਼ ਦੇ ਚੱਪੇ ਚੱਪੇ ਤੇ ਸਿੰਘਾਂ ਨੇ ਖੂਨ ਡੋਲਿਆ ਆਪਣਾ ਚੱਪੇ ਚੱਪੇ ਤੇ, ਪੈਰ ਪੈਰ ਤੇ ਮੈਂ ਨਾ ਇਸ ਖਾਲਸਾ ਪੰਥ ਨੇ ਆਪਣਾ ਸਾਰਾ ਖੂਨ ਹੀ ਇਸ ਦੇਸ਼ ਲਈ ਡੋਲ ਦਿੱਤਾ।
ਜੀ,
ਤੋ ਇਸ ਲਈ ਉਹਨਾਂ ਦੀਆਂ ਜਿਹੜੀਆਂ ਸ਼ਹਾਦਤਾਂ ਆ ਸਦਾ ਸਾਨੂੰ ਚੜ੍ਹਦੀ ਕਲਾ ਦਾ ਪ੍ਰਤੀਕ ਦਿਸਦੀਆਂ ਨਾ। ਉਹਨਾਂ ਦੀ ਸ਼ਹਾਦਤਾਂ ਤੋਂ ਸਾਨੂੰ ਹਮੇਸ਼ਾ ਜਜ਼ਬਾ ਅਤੇ ਜੋਸ਼ ਮਿਲਦਾ ਰਹੂਗਾ। ਜਦੋਂ ਵੀ ਇਦਾਂ ਦਾ ਕਦੇ ਮੌਕਾ ਮਿਲਦਾ ਤੇ ਸਾਨੂੰ ਵੀ, ਸਾਡੇ 'ਚ ਵੀ ਹੁਣ ਇਦਾਂ ਦਾ ਮਤਲਬ ਜੋਸ਼ ਆ ਜਾਂਦਾ ਵੀ ਸਾਨੂੰ ਜਿੱਥੇ ਮਰਜ਼ੀ ਲਾ ਦਿਓ, ਫਿਰ ਮਰਨ ਮਿਟਣ ਲਈ ਆਪਾਂ ਵੀ ਤਿਆਰ ਹੋ ਜਾਂਦੇ ਆ, ਪਰ ਸਮਾਂ ਆਉਂਦਾ ਤੇ ਇਹ ਗੁਰੂ ਸਾਹਿਬ ਹੀ ਜਜ਼ਬਾ ਬਖਸ਼ਦੇ ਆ, ਗੁਰੂ ਸਾਹਿਬ ਹੀ ਬਖਸ਼ਿਸ਼ ਕਰਦੇ ਆ ਆਪ ਉੱਪਰੋਂ ਹੀ। ਉਹ ਜਿਨ੍ਹਾਂ ਨੂੰ ਕੋਈ ਸੇਵਾ ਲੈਣੀ ਹੁੰਦੀ ਉਹ ਲੈ ਲੈਂਦੇ ਆ।
ਤੇ ਤਾਂ ਹੀ ਮੌਤ ਵੀ ਡਰਦੀ ਹੈ ਨਾ ਸਿੰਘਾਂ ਤੋਂ।
ਤਾਂ ਹੀ ਮੌਤ, ਹਾਂ ਮੌਤ ਨਾ ਤਾਂ ਸਿੰਘਾਂ ਦਾ ਬੜੀਆਂ ਮੌਤ ਨਾਲ ਤਾਂ ਮਖੌਲਾਂ ਕਰਦੇ ਆ ਸਿੰਘ। ਹਾਂਜੀ, ਮੌਤ ਨਾਲ ਤਾਂ।
ਮਖੌਲਾਂ ਕਰਦੇ ਆ। ਅੱਛਾ, ਇੱਕ ਇੱਕ ਵਾਰ ਦੱਸੋ ਕਿੰਨੇ ਦਿਨਾਂ ਤੋਂ ਉਪਰਾਲੇ ਦੀ ਤਿਆਰੀ ਚੱਲ ਰਹੀ ਸੀਗੀ ਔਰ ਜਿਹੜੇ ਸਾਥੀਆਂ ਦਾ ਯੋਗਦਾਨ ਹੈ, ਮੈਂ ਚਾਹੁੰਦਾ ਜੇ ਕਿਸੇ ਦਾ ਨਾਮ ਲੈਣਾ ਚਾਹੋ।
ਹਾਂਜੀ, ਆ ਬਸ ਤਿੰਨ ਚਾਰ ਦਿਨ ਤੋਂ ਸਲਾਹ ਤਾਂ ਪਹਿਲਾਂ ਹੀ ਸੀਗੀ, ਚਲੋ ਪਿਛਲੀ ਵਾਰ ਰਹਿ ਗਿਆ ਸੀਗਾ ਤੇ ਚਲੋ ਗਾਂਹ ਪ੍ਰਮਾਤਮਾ ਗੁਰੂ ਮਹਾਰਾਜ ਬਖਸ਼ਿਸ਼ ਕਰੇ, ਅਕਾਲ ਪੁਰਖ ਬਖਸ਼ਿਸ਼ ਕਰੇ, ਗਾਂਹ ਹਮੇਸ਼ਾ ਹੀ ਇਸ ਤਰ੍ਹਾਂ ਇਹ ਲੰਗਰ ਜਿਹੜੇ ਆ ਗੁਰੂ ਸਾਹਿਬ ਦੇ ਸ਼ਹੀਦਾਂ ਨੂੰ ਸਮਰਪਿਤ ਅਸੀਂ ਹਮੇਸ਼ਾ ਲਗਾਉਂਦੇ ਰਵਾਂਗੇ। ਤੇ ਬਹੁਤ ਸਾਰੀਆਂ ਚਲੋ ਆਪਣੇ ਸੰਗੀ ਸਾਥੀਆਂ ਦਾ, ਪ੍ਰਦੀਪ ਜੀ, ਸਾਰਿਆਂ ਦਾ, ਸਟਾਫ ਦਾ, ਸਾਰਿਆਂ ਦਾ ਬੜਾ ਸਹਿਯੋਗ ਆ।
ਭਾਈ ਸਾਹਿਬ ਆਏ ਸਪੈਸ਼ਲ ਮੇਰੇ ਖਿਆਲ।
ਹਾਂਜੀ ਹਾਂਜੀ, ਬਲਵੀਰ ਸਿੰਘ ਜੀ, ਬਾਬਾ ਜੀ ਸ਼ਾਹਪੁਰ ਤੋਂ, ਤੇ ਇਹਨਾਂ ਦਾ ਵੀ ਬੜਾ, ਸਾਰਿਆਂ ਦਾ ਬੜਾ ਸਹਿਯੋਗ ਆ। ਤੇ ਹਮੇਸ਼ਾ ਹੀ ਚਲੋ ਮਹਾਰਾਜ ਚੜ੍ਹਦੀ ਕਲਾ ਰੱਖੇ, ਹਮੇਸ਼ਾ ਹੀ ਇਸੇ ਤਰ੍ਹਾਂ ਲੰਗਰ ਚੱਲਦੇ ਰਹਿਣ।
ਹੁਣ ਅਗਲੇ ਸਾਲ ਲਈ ਕੀ ਕੋਈ ਉਪਰਾਲਾ ਜਾਂ ਗਾਂਹ ਤੋਂ?
ਅਗਾਂਹ ਤੋਂ ਹੋਰ ਵੀ ਵਧੀਆ ਕਰਨ ਦੀ ਇੱਕ ਬਹੁਤ ਸਾਰੀਆਂ ਕਮੀਆਂ, ਕਮੀ ਸਾਰੀਆਂ ਘਾਟਾਂ ਰਹਿ ਜਾਂਦੀਆਂ ਤੇ ਉਹ ਸਾਨੂੰ ਹੁਣ ਪਤਾ ਲੱਗ ਜਾਣੀਆਂ, ਤੇ ਅਗਾਂਹ ਨੂੰ ਬਹੁਤ ਸਾਰੇ ਇਹ ਤੋਂ ਵੀ ਵੱਡੇ ਪੱਧਰ ਤੇ ਆਪਾਂ ਅੱਗੇ ਵਾਸਤੇ ਵੀ ਲੰਗਰ ਦਾ ਪ੍ਰਬੰਧ ਹੋਊਗਾ।
ਅੱਛਾ, ਮੈਂ ਦੇਖ ਰਿਹਾ ਤੁਹਾਡਾ ਪਰਿਵਾਰ।
ਅਗਾਂਹ ਵਾਸਤੇ, ਅੱਗੇ ਵਾਸਤੇ ਹੋਰ ਵੀ ਕੁਝ ਬੱਚਿਆਂ ਲਈ ਵੀ ਜਾਂ ਬੱਚਿਆਂ ਨੂੰ ਜਿਹੜਾ ਇਤਿਹਾਸ ਤੋਂ ਜਾਣੂ ਕਰਾਉਣ ਉਹਦੇ ਲਈ ਵੀ ਕੁਝ ਉਪਰਾਲਾ ਕਰਾਂਗੇ ਨਾਲ ਦੀ ਨਾਲ।
ਜੀ ਜੀ ਜੀ, ਹਾਂ ਹਾਂ, ਕੋਈ ਜਿਵੇਂ ਐਲ ਸੀ ਡੀ ਵੱਡੀ ਲੱਗੀ ਹੋਵੇ ਹਨਾ, ਬੱਚੇ ਜਿਵੇਂ ਦੇਖ ਆ ਕੇ ਦੇਖਣ, ਗਿਆਨ ਉਹਨਾਂ ਨੂੰ ਹਾਸਲ ਹੋਵੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਤੁਹਾਡੇ
ਮੈਂ ਦੇਖ ਪਾ ਰਿਹਾ ਤੁਹਾਡਾ ਪਰਿਵਾਰ, ਪ੍ਰਦੀਪ ਭਾਈ ਦਾ ਪਰਿਵਾਰ, ਤੁਹਾਡੇ ਸੰਗੀ ਸਾਥੀ ਸੱਜਣ ਭਾਈ ਸਾਹਿਬ, ਉਹਨਾਂ ਦਾ ਪਰਿਵਾਰ ਸਾਰੇ ਹੀ ਇੱਥੇ ਲੱਗੇ ਹੋਏ ਆ। ਇਹ ਭਾਵਨਾ ਹੈ ਔਰ ਜਦੋਂ ਭਾਵਨਾ ਹੁੰਦੀ ਫਿਰ ਬਖਸ਼ਿਸ਼ ਹੋਈ ਜਾਂਦੀ ਹੈ।
ਬਖਸ਼ਿਸ਼ ਹੁੰਦੀ ਹੈ ਬਿਲਕੁਲ ਜੀ, ਭਾਵਨਾ ਦੇ ਭਾਵਨਾ ਨਾਲ ਹੀ ਸਾਰੀ ਸੰਗਤ, ਕਿਉਂਕਿ ਜਿਹੜਾ ਖਾਲਸਾ ਪੰਥ, ਜਿਹੜੀ ਸੰਗਤ, ਸਿੱਖ ਸੰਗਤ, ਜਿਹੜਾ ਖਾਲਸਾ ਦਾ ਫਲਸਫਾ ਉਹ ਸਾਰਾ ਭਾਵਨਾ ਦੇ ਨਾਲ ਹੀ ਜੁੜਿਆ ਹੋਇਆ।
ਨਹੀਂ,
ਅੱਛਾ, ਇਧਰਲੇ ਪਾਸੇ ਜਾਂ ਸੰਗਤ ਨੂੰ ਦੇਖਦੇ ਆ, ਬੇਸ਼ੱਕ ਅਸੀਂ ਇੱਥੇ ਖੜੇ ਆ, ਸੰਗਤ ਚਾਹ ਪਕੌੜੇ ਦਾ ਆਨੰਦ ਲੈ ਰਹੀ ਹੈ, ਪਰ ਮਨ ਤ੍ਰਿਪਤ ਤਾਂ ਆਪਣਾ ਵੀ ਹੁੰਦਾ ਨਾ, ਮਨ ਨੂੰ ਸਕੂਨ ਤਾਂ ਮਿਲਦਾ ਨਾ ਦੇਖ ਕੇ।
ਮਨ ਨੂੰ ਬੜਾ ਸਕੂਨ ਮਿਲਦਾ ਹੈ। ਆਪਾਂ ਬਸ ਗੁਰੂ ਸਾਹਿਬ ਦੇ ਇਸ ਵੇਲੇ ਜਿਹੜੇ ਸਾਡਾ ਜਿਹੜਾ ਮਨ ਆ ਬਸ ਇਸ ਵੇਲੇ ਅਕਾਲ ਪੁਰਖ ਦੇ ਬੈਰਾਗ ਦੇ ਵਿੱਚ ਆ ਤੇ ਗੁਰੂ ਸਾਹਿਬ ਨਾਲ ਪੂਰੀ ਤਰ੍ਹਾਂ ਇਸ ਵੇਲੇ ਮਨ ਜਿਹੜਾ ਪੂਰਾ ਜੁੜਿਆ ਹੋਇਆ।
ਬੈਰਾਗ 'ਚ ਹੈ। ਚਲੋ ਮਹਾਰਾਜ ਬਖਸ਼ਿਸ਼ਾਂ ਕਰਦੇ ਰਹਿਣ ਔਰ ਆਪਾਂ ਉਹਨਾਂ ਦੇ ਦਿਖਾਏ ਰਸਤੇ ਤੇ ਚੱਲਦੇ ਰਹੀਏ। ਔਰ ਜਿਵੇਂ ਭਾਈ ਸਾਹਿਬ ਨੇ ਕਿਹਾ ਕਿ ਕਿਤੇ ਵੀ ਕੋਈ ਕਿਸੇ ਨਾਲ ਧੱਕਾ ਕਰ ਰਿਹਾ, ਕੋਈ ਕਿਸੇ ਨੂੰ ਮਤਲਬ ਨਿਚੋੜਨ ਦੀ ਕੋਸ਼ਿਸ਼ ਕਰ ਰਿਹਾ, ਕਿਸੇ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਮਹਾਰਾਜ ਜਜ਼ਬਾ ਦੇਣ ਉੱਥੇ ਖੜ ਸਕੀਏ, ਉਹਦਾ ਸਾਥ ਦੇ ਸਕੀਏ।
ਬਿਲਕੁਲ, ਦੇਖੋ ਬਿਲਕੁਲ ਮਹਾਰਾਜ ਨੇ ਕੋਈ ਖਾਲਸਾ ਜਾਂ ਕੌਮ ਸੁੱਖ ਲੈਣ ਵਾਸਤੇ ਪੈਦਾ ਨਹੀਂ ਕੀਤੀ, ਸੁੱਖ ਦਾ ਸੰਸਾਰ ਲੈ ਹੀ ਰਿਹਾ। ਖਾਲਸਾ ਦੇ ਕੇਵਲ ਦਾ ਕੇਵਲ ਸੱਚ ਦਾ ਝੰਡੇ ਦਾ ਆਧਾਰ ਆ, ਸੱਚ ਦੇ ਉੱਪਰ ਪਹਿਰਾ ਦੇਣਾ, ਉਹ ਕਿਤੇ ਵੀ ਹੋਵੇ ਭਾਵੇਂ ਦੁਨੀਆ ਉੱਪਰ ਕਿਤੇ ਵੀ ਜ਼ਰੂਰੀ ਨਹੀਂ ਹੈ ਉਹ ਕਿਸੇ ਧਰਮ ਨਾਲ ਵੀ ਜਨਮ। ਦੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਔਰੰਗਜ਼ੇਬ ਨੂੰ ਜਫਰਨਾਮੇ 'ਚ, ਕਹਿੰਦੇ ਔਰੰਗਜ਼ੇਬ ਜੇ ਕਿਤੇ ਇਹੀ ਜ਼ੁਲਮ ਹਿੰਦੂ ਤੇਰੇ ਤੇ ਕਰਦੇ ਹੁੰਦੇ, ਤੇਰੇ ਧਰਮ ਨੂੰ ਖਤਰਾ ਹੁੰਦਾ, ਅਸੀਂ ਤੇਰੇ ਨਾਲ ਵੀ ਮੋਢੇ ਨਾਲ ਮੋਢਾ ਲਾ ਖੜ ਜਾਣਾ ਸੀ। ਇਸ ਕਰਕੇ ਮਹਾਰਾਜ ਦਾ ਕਿਸੇ ਮਜ਼ਹਬ ਨਾਲ ਜਾਂ ਕਿਸੇ ਧਰਮ ਨਾਲ ਜਾਂ ਕਿਸੇ ਹੋਰ ਨਾਲ ਵੈਰ ਵਿਰੋਧ ਨਹੀਂ ਹੈ, ਮਹਾਰਾਜ ਦਾ ਜ਼ੁਲਮ ਨਾਲ ਵਿਰੋਧ ਹੈ। ਤੇ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤਾਂ ਜੀਵਨ ਹੀ ਐਸਾ ਮਹਾਨ ਸਮੁੰਦਰ ਸਾਗਰ ਹੈ ਜੋ ਕਿ ਇੱਕ ਵਾਰ ਝਾਤੀ ਮਾਰ ਲਵੇ ਉਹ ਆਪਣੇ ਆਪ ਦੀਆਂ ਕੁਲਾਂ ਹੀ ਤਰ ਜਾਂਦੀਆਂ।
ਬੱਚੇ ਇੱਧਰ ਆਓ, ਇੱਧਰ ਆਓ।
ਪਾਚ ਵਾਹ ਬਸ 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 ਧੰਨ ਗੁਰੂ ਨਾਨਕ ਸਾਹਿਬ ਨੇ ਪਿਰਤ ਪਾਤੀ ਸੀ।
ਇਹ ਇਹ ਬਾਬਰ ਨੂੰ ਜਾਬਰ ਕਹਿਣ ਵਾਲੀ ਗੱਲ ਜੀ।
ਦੇਖੋ ਸ਼ੁਰੂਆਤ ਆਗਾਜ਼ ਗੁਰੂ ਨਾਨਕ ਸਾਹਿਬ ਨੇ ਕਰਤਾ ਬਾਬਰ ਨੂੰ ਜਾਬਰ ਕਹਿ ਕੇ, ਹੈਂ ਪੰਚਮ ਪਾਤਸ਼ਾਹ ਨੇ ਅਮਲੀ ਜਾਮਾ ਦੇ ਕੇ ਸ਼ਹੀਦੀ ਪਾ ਕੇ ਲੋਹਾਂ ਦੇ ਚੌਂਕੜੇ ਲਾ ਕਰਕੇ ਆਪਣਾ ਆਪ ਕੁਰਬਾਨ ਕਰਤਾ।
ਜੀ
ਪਤਾ ਨਹੀਂ ਕਿੰਨੀਆਂ ਕੁ ਸ਼ਹਾਦਤ। ਅੱਛਾ ਸਾਨੂੰ ਸਾਨੂੰ ਸਾਡੇ ਕੋਲ ਇਤਿਹਾਸ ਵਿੱਚ ਗਿਆਨ ਦੀ ਘਾਟ ਹੋਣ ਕਰਕੇ ਅਸੀਂ ਦੱਸ ਨਹੀਂ ਸਕਦੇ। ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਵੀ, ਮਹਾਰਾਜ ਦੇ ਸਮੇਂ ਵੀ ਸ਼ਹਾਦਤਾਂ ਹੋਈਆਂ। ਦੇਖੋ ਨਵਾਬ ਦੌਲਤ ਖਾਂ ਭਾਵੇਂ ਬੇਸ਼ੱਕ ਪਹਿਲਾਂ ਗੁਰੂ ਨਾਨਕ ਸਾਹਿਬ ਦਾ ਵਿਰੋਧੀ ਸੀ, ਪਰ ਜਦੋਂ ਉਹ ਸੁਲਤਾਨਪੁਰ ਵਾਲਾ ਵਾਕਿਆ ਹੁੰਦਾ ਨਮਾਜ਼ ਅਦਾ ਕਰਨ ਵਾਲਾ, ਉਸ ਤੋਂ ਬਾਅਦ ਨਵਾਬ ਦੌਲਤ ਖਾਂ ਨੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਅੰਤਰਜਾਮਤਾ ਨੂੰ ਦੇਖਦਿਆਂ ਮਹਾਰਾਜ ਨੂੰ ਗੁਰੂ ਧਾਰਨ ਕਰ ਲਿਆ ਸੀ।
ਜੀ
ਉਹਨਾਂ ਦੇ ਚਾਰ ਪੁੱਤਰ ਉਸ ਸਮੇਂ ਦੇ ਵਿੱਚ, ਜਿਹੜਾ ਦਿੱਲੀ ਦੇ ਵਿੱਚ ਬਾਦਸ਼ਾਹ ਸੀ ਨਾ ਸੁਲਤਾਨ ਲੋਧੀ, ਉਸ ਵਕਤ ਨਵਾਬ ਦੌਲਤ ਖਾਂ ਦੇ ਚਾਰ ਪੁੱਤ ਉਹਨਾਂ ਨੇ ਸ਼ਹੀਦ ਕੀਤੇ ਸੀ। ਉਹ ਗੁਰੂ ਨਾਨਕ ਸਾਹਿਬ ਦੇ ਵੀ ਸਿੱਖ ਸੀ, ਸਾਰਾ ਪਰਿਵਾਰ ਗੁਰੂ ਨਾਨਕ ਸਾਹਿਬ ਨਾਲ ਜੁੜਿਆ ਹੋਇਆ ਸੀ। ਹਰ ਕੋਈ ਬਹੁਤ ਇਤਿਹਾਸ ਦੇ ਗਿਆਨ ਦੀ ਘਾਟ ਹੋਣ ਕਰਕੇ ਅਸੀਂ ਸੰਗਤਾਂ ਤੱਕ ਉਹ ਗਿਆਨ ਅਜੇ ਪਹੁੰਚਿਆ ਨਹੀਂ ਹੈ, ਕਿਉਂਕਿ ਇਤਿਹਾਸ ਤੇ ਗੁਰਬਾਣੀ ਸਦਾ ਹੀ ਗਹਿਰੀ ਖੋਜ ਦਾ ਵਿਸ਼ਾ ਰਿਹਾ। ਅੱਜ ਤੱਕ ਕਦੇ ਵੀ ਇਤਿਹਾਸ ਦੀ ਸੰਪੂਰਨ ਖੋਜ ਨਹੀਂ ਹੋ ਸਕੀ। ਕਦੇ ਅੱਜ ਤੱਕ ਦੁਨੀਆ ਦੇ ਉੱਪਰ ਕੋਈ ਐਸਾ ਲਾਲ ਯੋਧਾ ਨਹੀਂ ਜੰਮਿਆ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨ ਗਿਆਨ ਕਿਸ ਨੂੰ ਬਖਸ਼ ਕਰਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਰਪਾ ਕੀਤੀ ਦਮਦਮਾ ਸਾਹਿਬ ਦੀ ਧਰਤੀ ਤੇ। ਕਹਿਣ ਦਾ ਮਤਲਬ ਹੈ ਜਿਹੜੀ ਫਿਲਾਸਫੀ ਹੈ ਇਹ ਕਿਸੇ ਇੱਕ ਦੇ ਅਡਾਪਟ ਕਰਨ ਵਾਲੀ ਨਹੀਂ, ਸਾਰਾ ਸੰਸਾਰ ਸਿੱਖੀ ਧਾਰਨ ਕਰ ਸਕਦਾ।
ਹਾਂ ਜੀ।
ਇਹ ਮਾਰਗ ਹੀ ਐਸਾ ਹੈ।
ਜੀ ਬਹੁਤ ਸ਼ੁਕਰੀਆ ਜੀ। ਔਰ ਜਿਵੇਂ ਰਜਿੰਦਰ ਭਾਈ ਨੇ ਕਿਹਾ ਕਿ ਸਿੰਘਾਂ ਦਾ ਖੂਨ ਜਿਹੜਾ ਆ ਉਹ ਪੂਰੇ ਦੇਸ਼ 'ਚ ਡੁੱਲਿਆ ਤੇ ਪੂਰੇ ਦੇਸ਼ 'ਚ ਯੋਧੇ ਪੈਦਾ ਹੁੰਦੇ ਰਹਿਣਗੇ। ਆ ਨਿੱਕੇ ਬੱਚੇ ਵੀ ਇੱਥੇ ਮੌਜੂਦ ਨੇ, ਗੱਲ ਕਰ ਲਈ ਇਹਨਾਂ ਨਾਲ।
ਹਾਂ, ਬੱਚੇ ਪਤਾ ਨਹੀਂ ਹੁਣ ਕੁਛ ਬੋਲ ਨਹੀਂ ਸਕਦੇ।
ਕੀ ਕੀ ਪੁੱਤ, ਕੀ ਭਾਵਨਾ ਹੈ ਮਨ ਵਿੱਚ?
ਬੋਲੇ ਸੋ ਨਿਹਾਲ, ਸਤਿ
ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਜੀ ਬਾਬਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਤੇ
ਅੱਜ ਮਹਾਨ ਉਪਰਾਲਾ ਸਾਡੇ ਮਾਮਾ ਜੀ ਨੇ, ਭਾਈ ਸਾਹਿਬ ਭਾਈ ਰਜਿੰਦਰ ਸਿੰਘ ਜੀ। ਸਾਡਾ ਸਥਾਨ ਆ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਪਾਤਸ਼ਾਹੀ ਛੇਵੀਂ, ਪਾਤਸ਼ਾਹੀ ਨੌਵੀਂ। ਉੱਥੇ ਸਤਿਗੁਰਾਂ ਦੀ ਅਪਾਰ ਕਿਰਪਾ ਦਇਆ ਰਹਿਮਤ ਹੋਈ ਹੈ। ਸਤਿਗੁਰਾਂ ਨੇ ਇਹਨਾਂ ਤੋਂ ਸੇਵਾ ਲਈ ਹੈ। ਅੱਜ ਮਹਾਨ ਸ਼ਹੀਦ ਬਾਬਾ ਅਜੀਤ ਸਿੰਘ ਸਾਹਿਬ ਜੀ, ਬਾਬਾ ਜੁਝਾਰ ਸਿੰਘ ਸਾਹਿਬ ਜੀ, ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਤੇ ਜਾਨ ਤੋਂ ਪਿਆਰੇ ਸਤਿਗੁਰਾਂ ਦੇ ਸਿੰਘ, ਸਿੰਘਾਂ ਨੂੰ ਸਾਰਾ ਰਾਜ ਸਾਹਿਬ ਬਖਸ਼ਿਸ਼ ਕੀਤਾ, ਰਾਜ ਬਖਸ਼ਿਸ਼ ਕੀਤਾ। ਜਿੰਨਾ ਪਿਆਰ ਸਤਿਗੁਰਾਂ ਨੇ ਸਿੰਘਾਂ ਨਾਲ ਕੀਤਾ ਨਾ, ਓਨਾ ਪਿਆਰ ਕੋਈ ਨਹੀਂ ਕਰ ਸਕਦਾ। ਆਪਣੇ ਪੁੱਤਰਾਂ ਤੋਂ ਜ਼ਿਆਦਾ ਸਤਿਗੁਰਾਂ ਨੇ ਆਪਣੇ ਸਿੰਘਾਂ ਨੂੰ ਪ੍ਰੇਮ ਕੀਤਾ। ਜਦੋਂ ਸਤਿਗੁਰੂ ਜੀ ਕਹਿੰਦੇ ਮੇਰੇ ਦੀਦਾਰ ਕਰਨੇ ਨੇ ਨਾ, ਮੇਰੇ ਖਾਲਸੇ ਦੇ ਦੀਦਾਰ ਕਰ ਲਓ, ਮੇਰੇ ਦਰਸ਼ਨ ਹੋ ਜਾਣਗੇ। ਅੱਜ ਭਾਈ ਸਾਹਿਬ ਭਾਈ ਮੋਤੀ ਰਾਮ ਮਹਿਰਾ ਜੀ ਨੇ, ਅੱਜ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ, ਮਾਤਾ ਗੁਜਰ ਕੌਰ ਸਾਹਿਬ ਜੀ ਅੱਜ ਠੰਡੇ ਬੁਰਜ ਕੈਦ ਨੇ। ਅੱਜ ਉਹਨਾਂ ਦੀ ਯਾਦ ਦੇ ਵਿੱਚ ਆ ਚਾਹ ਪਕੌੜਿਆਂ ਦੇ ਲੰਗਰ ਲੱਗ ਰਹੇ। ਅੱਜ ਮੋਤੀ ਰਾਮ ਮਹਿਰਾ ਜੀ ਨੇ ਪਹਿਲੇ ਦਿਨ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਸਾਹਿਬ ਜੀ ਨੇ ਦੁੱਧ ਛਕਾਇਆ ਸੀ। ਪਹਿਲਾਂ ਰੋਏ, ਬੜੇ ਰੋਏ ਜਾ ਕੇ ਮਾਤਾ ਜੀ ਦਾ ਹਾਲ ਵੇਖਿਆ, ਕੱਪੜੇ ਭਿੱਜੇ ਨੇ, ਠੰਡ ਹੈ ਅੱਜ, ਅੱਜ ਸਾਡੇ ਕੋਲ ਝੱਲੀ ਨਹੀਂ ਜਾਂਦੀ ਠੰਡ, ਗਰਮ ਕੱਪੜਿਆਂ ਦੇ ਬਿਨਾਂ ਆਪਾਂ ਘੁੰਮ ਫਿਰ ਨਹੀਂ ਸਕਦੇ। ਉੱਚੀ ਜਿਹੜਾ ਬੁਰਜ ਸੀ ਬੜਾ ਉੱਚਾ ਸੀ, ਥੱਲੇ ਨਦੀ ਵਹਿ ਰਹੀ ਹੈ, ਬੜੀ ਠੰਡ ਹੈ ਉੱਥੇ। ਪਰ ਸਾਹਿਬਜ਼ਾਦੇ ਡੋਲੇ ਨਹੀਂ, ਘਬਰਾਏ ਨਹੀਂ। ਮੋਤੀ ਰਾਮ ਮਹਿਰਾ ਰੋਈ ਜਾ ਰਿਹਾ, ਰੋਈ ਜਾ, ਮਾਤਾ ਜੀ ਮੈਂ ਦੁੱਧ ਲੈ ਕੇ ਆਇਆ। ਮਾਤਾ ਜੀ ਨੇ ਦਿਲਾਸਾ ਦਿੱਤਾ ਮੋਤੀ ਰਾਮ ਮਹਿਰਾ ਜੀ ਨੂੰ, ਕੋਈ ਨਹੀਂ, ਕਰਤਾਰ ਦਾ ਭਾਣਾ ਹੈ, ਤੂੰ ਆਪੇ ਕਰਤਾ, ਤੇਰਾ ਕੀਆ ਸਭ ਹੋਏ। ਇਹ ਸਭ ਕੁਝ ਉਹਦਾ ਹੋ ਰਿਹਾ ਹੈ, ਘਬਰਾਉਣਾ ਨਹੀਂ, ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਮੋਤੀ ਰਾਮ ਮਹਿਰਾ ਜੀ ਨੇ ਆਪ ਵੀ ਛਕਿਆ ਦੁੱਧ ਤੇ ਲਾਲਾਂ ਨੂੰ ਵੀ ਛਕਾਇਆ। ਅਸੀਂ ਬਸ ਇਹੀ ਪ੍ਰੇਰਨਾ ਦੇਣਾ ਚਾਹੁੰਦੇ ਹਾਂ, ਅਸੀਂ ਸ਼ਹੀਦਾਂ ਨੂੰ ਭੁੱਲੀਏ ਨਾ, ਉਹਨਾਂ ਨੂੰ ਯਾਦ ਕਰੀਏ, ਗੁਰਸਿੱਖੀ ਦੇ ਵਿੱਚ ਆਈਏ, ਅੰਮ੍ਰਿਤ ਪਾਨ ਕਰੀਏ। ਇਹੀ ਸੱਚੀ ਸੁੱਚੀ ਸਾਡੀ ਸ਼ਰਧਾ ਭਾਵਨਾ ਹੈ। ਹੁਣ ਸਾਧ ਸੰਗਤ ਜੀ ਲੰਗਰ ਬਹੁਤ ਲੱਗਦੇ ਨੇ, ਲੰਗਰ ਦਾ ਸਾਡਾ ਮੇਨ ਕਾਰਜ ਇਹ ਹੁੰਦਾ ਸਾਨੂੰ ਯਾਦ ਆਵੇ ਉਹ ਸ਼ਹੀਦਾਂ ਦੀ ਕੁਰਬਾਨੀ ਯਾਦ ਆਵੇ। ਇਹ ਨਹੀਂ ਕਿ ਛਕ ਲਿਆ ਆਪਾਂ ਘਰੇ ਚੱਲ ਗਏ ਸੌਂ ਗਏ, ਇਹ ਨਹੀਂ, ਆਪਾਂ ਉਹਨਾਂ ਨੂੰ ਯਾਦ ਕਰੀਏ, ਗੁਰਸਿੱਖੀ ਵਾਲੇ ਬਣੀਏ, ਜੀਵਨ ਆਪਣੇ ਨੂੰ ਉੱਚਾ ਸੁੱਚਾ ਕਰੀਏ, ਸ਼ਹੀਦਾਂ ਨੂੰ ਕਦੇ ਭੁੱਲੀਏ ਨਾ। ਬਸ ਇਹੀ ਉਪਦੇਸ਼ ਹੈ, ਗੁਰੂ ਦੇ ਲੜ ਲੱਗੀਏ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਨਿਵਾਈਏ, ਸਦਾ ਹੀ ਉਹਨਾਂ ਨੂੰ ਯਾਦ ਰੱਖੀਏ। ਇਹੀ ਸੱਚਾ ਸੁੱਚਾ ਸੁਨੇਹਾ, ਸੱਚੀ ਭਾਵਨਾ, ਸਾਡੀ ਜਿਹੜੀ ਸ਼ਰਧਾ ਭਾਵਨਾ ਇਹੀ ਉਹਨਾਂ ਨੂੰ ਲੱਗਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।
ਤੇ ਸਾਥੀਓ, ਜਿੰਨੀ ਗੱਲਬਾਤ ਸਮਝੇ ਆ ਜਾਂ ਰੌਂਗਟੇ ਖੜੇ ਹੋਏ ਆ ਮੇਰੇ ਤਾਂ ਪੱਚੀ ਤੀਹ ਮਿੰਟ, ਔਰ ਉਹ ਮੰਜ਼ਰ ਯਾਦ ਕਰਦੇ ਆ ਤਾਂ ਅੱਖਾਂ 'ਚ ਆਪ ਮੁਹਾਰੇ।
ਜੀ।
ਕਹਿਣਾ ਤੇ ਦੇਖ ਲਾ।
ਜੀ, ਕਹੋ ਜੀ, ਕਹੋ।
ਅਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਮੈਂ ਸਭ ਤੋਂ ਪਹਿਲਾਂ ਤਾਂ ਪੀਬੀ ਬੱਤੀ ਵਾਲੇ ਸੂਰੀ ਸਾਹਿਬ ਦਾ ਬੜਾ ਧੰਨਵਾਦੀ ਹਾਂ ਵੀ ਜੇ ਇਹ ਕਵਰੇਜ ਕਰ ਰਹੇ ਆ ਇਹ ਸ਼ਹੀਦੀ ਦਿਹਾੜੇ ਤੇ। ਤੇ ਮੈਨੂੰ ਇੱਕ ਗੱਲ ਯਾਦ ਹੈ, ਕਿਸੇ ਕਵੀ ਨੇ ਇਹ ਗੱਲ ਕਹੀ ਸੀ ਭਈ ਤੁਹਾਡੇ ਜਿਹੜੇ ਬੱਚੇ ਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸ਼ਹੀਦ ਹੁੰਦੇ ਜਾ ਰਹੇ ਆ, ਤੁਸੀਂ ਉਹਨਾਂ ਨੂੰ ਦੇਖੋ ਜਰਾ। ਉਹਨੇ ਇਹ ਗੱਲ ਕਹੀ ਸੀ ਭਈ ਜੰਗ ਦੇ ਮੈਦਾਨ ਵਿੱਚ ਵੰਨਾ ਹੈ ਨਾ ਵੱਟ ਹੈ, ਕੋਈ ਰਵਿਦਾਸੀਆ ਤੇ ਕੋਈ ਸਿੰਘ ਜੱਟ ਹੈ, ਇੱਕੋ ਜਿਹੀਆਂ ਛਾਤੀਆਂ ਤੇ ਇੱਕੋ ਜਿਹਾ ਪੱਟ ਹੈ, ਅਜੀਤ ਤੇ ਜੁਝਾਰ ਨਾਲੋਂ ਬਾਕੀ ਕਿਹੜੇ ਘੱਟ ਹੈ। ਇਸ ਕਰਕੇ ਸਾਨੂੰ ਉਹਨਾਂ ਦੇ ਪਦਕਰਮਾਂ ਤੇ ਚੱਲਣ ਦੀ ਜ਼ਰੂਰਤ ਹੈ। ਮੈਂ ਇਹਨਾਂ ਦਾ ਇੱਕ ਵਾਰੀ ਫੇਰ ਧੰਨਵਾਦੀ ਹਾਂ। ਬਾਕੀ ਇਹਨੀ ਜੋ ਵੀ ਆਪਣੇ ਕੰਗਾਰੂ ਵਾਲਿਆਂ ਨੇ ਕੰਗਾਰੂ ਵਾਲਿਆਂ ਨੇ ਜਿਹੜਾ ਇਹ ਸਾਰਾ ਲੰਗਰ ਦਾ ਪ੍ਰਬੰਧ ਕੀਤਾ, ਉਹਨਾਂ ਦਾ ਵੀ ਧੰਨਵਾਦ। ਇਸ ਸ਼ਹੀਦੀ ਦਿਹਾੜੇ ਨੂੰ ਆਪਾਂ ਮੁੱਖ ਰੱਖ ਕੇ ਜਿਹੜਾ ਕੀਤਾ, ਇਹ ਸੱਚੀ ਸੁੱਚੀ ਸ਼ਰਧਾਂਜਲੀ ਆ ਸਾਡੀ। ਤੇ ਮੈਂ ਨੈਸ਼ਨਲ ਇੰਸ਼ੋਰੈਂਸ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਇਹ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਖਾਲਸਾ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਮਹਾਰਾਜ ਦੀ ਸਿੱਖਿਆ ਬਹੁਤ ਵੱਡੀ ਹੈ। ਜਿਵੇਂ ਜਿਵੇਂ ਗੱਲ ਕਰ ਰਹੇ ਆ, ਉਹ ਮੰਜ਼ਰ ਯਾਦ ਆਉਂਦਾ ਤਾਂ ਮਨ ਭਾਵਕ ਹੁੰਦਾ, ਮਨ 'ਚ ਬੈਰਾਗ ਜਾਗਦਾ। ਔਰ ਛੋਟੇ ਸਾਹਿਬਜ਼ਾਦੇ ਦੀ ਗੱਲ ਕਰੀਏ, ਉਮਰਾਂ ਨਿੱਕੀਆਂ ਸਨ ਪਰ ਹੌਸਲੇ ਬਹੁਤ ਵੱਡੇ, ਜੋ ਅੱਜ ਵੀ ਸਾਨੂੰ ਜਜ਼ਬਾ ਦੇ ਰਹੇ ਆ। ਔਰ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਅਸੀਂ ਕੁਰਬਾਨੀਆਂ ਨੂੰ ਨਾ ਭੁੱਲੀਏ। ਜੇ ਅਸੀਂ ਗੁਰੂ ਸਾਹਿਬ ਦੇ ਦਿਖਾਏ ਮਾਰਗ ਤੇ ਚੱਲੀਏ ਤਾਂ ਇਹ ਦੁਨੀਆ ਬਹੁਤ ਖੂਬਸੂਰਤ ਹੈ। ਔਰ ਗੁਰੂ ਸਾਹਿਬ ਦੇ ਨਾਲ ਸਦਾ ਜੁੜ ਕੇ ਰਹੀਏ, ਸਦਾ ਹੀ ਮਨ ਜਿਹੜਾ ਆ ਉਹ ਆਨੰਦ 'ਚ ਰਹਿੰਦਾ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।